ਤੋਪਾਂ ਦੀ ਦਹਾੜ, ਬੰਬਾਂ ਦੀ ਬੁਛਾੜ, ਪਰ ਹੌਂਸਲੇ ਅਜੇ ਵੀ ਬੁਲੰਦ ਨੇ। ਇਹ ਦ੍ਰਿਸ਼ ਕੋਈ ਕਾਲਪਨਿਕ ਕਹਾਣੀ ਨਹੀਂ, ਇਹ ਹੈ ਹਕੀਕਤ ਪੰਜਾਬ-ਪਾਕਿਸਤਾਨ ਸਰਹੱਦ ਦੀ, ਜਿੱਥੇ ਦਿਨ ਰਾਤ ਦੀ ਤਣਾਅ ਪੂਰਵਕ ਹਵਾਵਾਂ ਦੇ ਬਾਵਜੂਦ ਕਿਸਾਨ ਆਪਣੀ ਖੇਤੀ ਨਹੀਂ ਛੱਡਦੇ। ਤਾਰਾਂ ਦੇ ਨੇੜੇ ਧਰਤੀ ਮਾਂ ਦੀ ਛਾਤੀ ਨੂੰ ਜੋਤਦੇ ਇਹ ਮਜ਼ਬੂਤ ਹੱਥ ਬੰਬਾਂ ਦੇ ਧਮਾਕਿਆਂ ਨੂੰ ਅਣਸੁਣੀ ਕਰਦੇ ਹੋਏ, ਵਾਹਿਗੁਰੂ ਤੇ ਭਰੋਸਾ ਰੱਖਦੇ ਹੋਏ ਕਹਿ ਰਹੇ ਨੇ, ਅਸੀਂ ਆਪਣੀ ਮਿੱਟੀ ਛੱਡ ਕੇ ਨਹੀਂ ਜਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਰਾਜਨ ਮਾਨ, ਤੁਸੀਂ ਵੇਖ ਰਹੇ ਹੋ Punjabi television. ਅੱਜ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਜੋ ਪਿਛਲੇ ਕੁਝ ਦਿਨਾਂ ਤੋਂ ਜੰਗ ਦੇ ਬੱਦਲ ਮੰਡਰਾ ਰਹੇ ਨੇ, ਉਹਨੂੰ ਲੈ ਕੇ ਅਸੀਂ ਖੜੇ ਹਾਂ ਸਰਹੱਦੀ ਪਿੰਡ ਦੌਕੇ ਤੇ ਰਾਜਾਤਾਲ ਦੇ ਨੇੜੇ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਲੋਕ ਬੇਖੌਫ ਹੋ ਕੇ ਆਪਣੇ ਕਿਸਾਨ ਜਿਹੜੇ ਆ ਉਹ ਆਪਣਾ ਕੰਮ ਕਰ ਰਹੇ ਨੇ, ਬਿਲਕੁਲ ਤਾਰਾਂ ਦੇ ਨੇੜੇ ਹੋ ਕੇ। ਕਿਸੇ ਤਰ੍ਹਾਂ ਦੀ ਕੋਈ ਦਹਿਸ਼ਤ ਦਾ ਮਾਹੌਲ ਨਹੀਂ ਆ, ਉਹ ਰੋਜ਼ਨੁਮਾ ਜ਼ਿੰਦਗੀ ਜਿਹੜੀ ਆ ਉਸ ਤਰ੍ਹਾਂ ਹੀ ਬਸਰ ਕਰ ਰਹੇ ਨੇ। ਸ਼ਹਿਰਾਂ ਦੇ ਵਿੱਚ ਜ਼ਰੂਰ ਵੇਖਣ ਨੂੰ ਮਿਲਿਆ ਕਿ ਲੋਕ ਸਹਿਮੇ ਹੋਏ ਜ਼ਰੂਰ ਨੇ, ਪਰ ਸਰਹੱਦੀ ਖੇਤਰ ਦੇ ਲੋਕ ਜਿਹੜੇ ਬਿਲਕੁਲ ਤਾਰਾਂ ਦੇ ਐਨ ਨੇੜੇ ਵਸੇ ਹੋਏ ਆ, ਉਹਨਾਂ ਦੇ ਹੌਸਲੇ ਪੂਰੀ ਤਰ੍ਹਾਂ ਬੁਲੰਦ ਨੇ। ਹਾਂਜੀ, ਤੁਹਾਡਾ ਨਾਂ ਜੀ?
ਇਹ ਕੁਲਵੰਤ ਸਿੰਘ ਸਰ।
ਪਿੰਡ ਕਿਹੜਾ ਤੁਹਾਡਾ?
ਪਿੰਡ ਦੌਗੇ ਜੀ। ਅਸੀਂ
ਲੜਾਈ ਦੇ ਬੱਦਲ ਜਿਹੜੇ ਉਹ ਮੰਡਰਾ ਰਹੇ ਨੇ ਜੰਗ ਦੇ, ਤੇ ਕੀ ਤੁਸੀਂ, ਤੁਹਾਡਾ ਪਿੰਡ ਇੱਕ ਤਿੰਨਾਂ ਪਾਸਿਆਂ ਤੋਂ ਤਾਰਾਂ 'ਚ ਘਿਰਿਆ, ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ। ਹਾਂਜੀ। ਕੋਈ ਸਰ ਮਹਿਸੂਸ ਨਹੀਂ, ਕੋਈ ਗੱਲਬਾਤ ਨਹੀਂ। ਅਸੀਂ ਤੇ ਆਪਣਾ ਖੇਤੀਬਾੜੀ ਕਰ ਰਹੇ ਹਾਂ ਤੇ ਗੁਰੂ ਘਰ ਦੀ ਸੇਵਾ ਸਾਡੀ ਉਹ ਕਰਨ ਰਹੇ ਹਾਂ।
ਕੋਈ ਰਾਤ ਨੂੰ ਡਰ ਖੌਫ ਲੜਾਈ ਦਾ?
ਨਾ ਸਰ, ਕੋਈ ਨਹੀਂ, ਸਾਰੇ ਬੱਚੇ ਵਗੈਰਾ ਸਾਰੇ ਘਰੇ ਹੀ ਆ, ਕੋਈ ਨਹੀਂ।
ਕੋਈ ਲੱਗਦਾ ਨਹੀਂ ਜਿਵੇਂ ਸ਼ਹਿਰਾਂ ਦੇ ਵਿੱਚ ਲੋਕੀ ਡਰੇ ਬੈਠੇ ਆ ਤੇ ਕਿ ਇਹ ਤੁਸੀਂ ਤਾਂ ਆਖਰੀ ਪਿੰਡ ਜੇ ਸਾਡਾ?
ਹਾਂਜੀ ਹਾਂਜੀ ਹਾਂਜੀ, ਅਸੀਂ ਕਾਰਗਿਲ ਵੀ ਵੇਖਿਆ ਸਾਰਾ ਇੱਥੇ ਸਰ, ਮਤਲਬ ਵੀ ਫੌਜ ਫੂਜ ਆਈ ਉਦੋਂ ਵੀ ਇੱਥੇ ਰਹੇ ਆ ਤੇ ਹੁਣ ਵੀ ਇੱਥੇ ਆ। 50 ਸਾਲ ਏਜ ਹੋ ਗਈ, ਅਸੀਂ ਤੇ ਜਿਉਂ ਜੰਮੇ ਇੱਥੇ ਆਪਣਾ ਕਾਰੋਬਾਰ ਕਰਦੇ, ਅਸੀਂ ਕਦੀ ਕਿਤੇ ਨਹੀਂ ਗਏ। ਬੱਚੇ ਬੁੱਚੇ ਕੋ ਭੇਜ ਦਿੰਦੇ ਲੋਕੀ ਜਿਹੜੇ ਕੋਈ ਜ਼ਿਆਦਾ ਕਰਦੇ ਨੇ।
ਬਲਕਿ ਤੁਹਾਡਾ ਇਹੀ ਹੈ ਵੀ ਇੱਥੇ ਡਟਣਾ।
ਹਾਂ, ਡਟਣਾ ਜੀ, ਹਾਂਜੀ।
ਇਹਨਾਂ ਦੀਆਂ ਅੱਖਾਂ ਵਿੱਚ ਨਾ ਕੋਈ ਡਰ ਹੈ, ਨਾ ਅਫ਼ਸੋਸ, ਸਿਰਫ਼ ਵਿਸ਼ਵਾਸ ਕਿ ਅਸੀਂ ਸਦਾ ਇੱਥੇ ਹੀ ਰਹਾਂਗੇ, ਸਦਾ ਇਸ ਧਰਤੀ ਨੂੰ ਜੋਤਾਂਗੇ।
ਅਸੀਂ ਨਾ ਕਦੀ ਇੱਥੋਂ ਗਏ ਆ, ਪਿੱਠ ਵਿਖਾ ਕੇ ਭੱਜਣਾ ਤੇ ਨਾ ਭੱਜਣ ਦੀ ਲੋੜ ਹੀ ਸਾਨੂੰ, ਠੀਕ ਹੈ ਨਾ। ਪਿੰਡ ਸਾਡਾ ਇਹੋ ਹੀ ਆ, ਜੱਦੀ ਪੁਰਖੀ ਸਾਡਾ ਪਿੰਡ ਆ ਇਹ। ਦੋ ਕਹਿੰਦੇ ਵਸਨੀਕ ਆ, 50 ਸਾਲ ਏਜ ਹੋ ਗਈ, ਨਾ ਅਸੀਂ ਕਦੀ ਇੱਥੋਂ ਗਏ ਆ। ਕਾਰਗਿਲ ਵੀ ਸਾਰਾ ਇਹ ਸੀਨ ਵੇਖਿਆ ਸੀ, ਉਦੋਂ ਵੀ ਫੌਜ ਆਈ ਸੀ, ਸਾਰਾ ਕੁਝ ਹੋਇਆ ਸੀ। ਹੁਣ ਵੀ ਚਲੋ ਆਰਮੀ ਨੇ ਚਲੋ ਆਪਣੇ ਇਲਾਕੇ 'ਚ ਆਈ ਆ ਤੇ ਚਲੋ ਠੀਕ ਆ, ਅਸੀਂ ਆਪਣਾ ਕਾਰੋਬਾਰ ਕਰਨ ਡਏ, ਖੇਤੀ ਕਰਨ ਡਏ, ਪਨੀਰੀਆਂ ਬੀਜੀਆਂ, ਝੋਨੇ ਲਾਉਣੇ ਆ, ਆਪਣਾ ਪੱਠਾ ਦੱਥਾ ਬੀਜਣ ਡਏ ਮਾਲ ਵਾਸਤੇ, ਡੰਗਰਾਂ ਵਾਸਤੇ।
ਸਰਹੱਦਾਂ ਤੇ ਸਿਰਫ਼ ਜਵਾਨ ਹੀ ਨਹੀਂ, ਇਹ ਕਿਸਾਨ ਵੀ ਮੋਰਚੇ ਤੇ ਨੇ, ਆਪਣੀ ਜ਼ਿੰਦਗੀ ਦੀ ਹਰ ਰੋਜ਼ੀ ਲੜਾਈ ਲੜਦੇ ਹੋਏ, ਆਪਣੇ ਪਰਿਵਾਰਾਂ ਦੀ ਰੋਜ਼ੀ ਰੋਟੀ ਲਈ ਤੇ ਆਪਣੇ ਦੇਸ਼ ਦੀ ਮਿੱਟੀ ਨਾਲ ਵਫ਼ਾਦਾਰੀ ਨਿਭਾਉਂਦੇ ਹੋਏ।
ਇਹ ਸਿਰਫ ਖੇਤ ਨਹੀਂ, ਇਹ ਨਿਸ਼ਾਨੀਆਂ ਨੇ ਹੌਸਲੇ ਦੀਆਂ ਤੇ ਯਾਦ ਦਿਲਾਉਂਦੀਆਂ ਨੇ ਸਾਨੂੰ ਕਿ ਅਸਲ ਸ਼ਹੀਦੀ ਤਾਂ ਮੌਤ ਨਹੀਂ, ਜਿਉਂਦੇ ਜੀ ਦੇਸ਼ ਨਾਲ ਮੁਹੱਬਤ ਕਰਨਾ ਹੁੰਦੀ ਹੈ।
ਕੀ ਨਾਂ ਆਪਣਾ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ ਜੀ, ਕਿਹੜਾ ਪਿੰਡ ਆਪਣਾ?
ਸ਼ੀਨਾ ਬਿਸ਼ਨ।
ਤੁਸੀਂ ਇੱਥੇ ਇਸ ਵਕਤ ਖੇਤਾਂ ਦੇ ਵਿੱਚ ਬਿਲਕੁਲ ਸਰਹੱਦ ਦੇ ਨਾਲ ਖੜੇ ਹੋ।
ਹਾਂਜੀ।
ਤੁਹਾਡੇ ਤੋਂ ਮੈਂ ਕਿਹਾ 20 ਫੁੱਟ ਦੀ ਦੂਰੀ ਦੇ ਉੱਤੇ ਆ ਫੈਂਸਿੰਗ ਤਾਰ ਲੱਗੀ ਆ, ਜੇ ਤੁਸੀਂ ਵੇਖ ਸਕਦੇ ਹੋ।
ਹਾਂਜੀ।
ਕੀ ਤੁਹਾਨੂੰ ਕਿਸੇ ਤਰ੍ਹਾਂ ਦਾ ਦਹਿਸ਼ਤ, ਕੋਈ ਡਰ, ਮਾਹੌਲ ਜਿਵੇਂ ਲੜਾਈ ਦਾ ਮਾਹੌਲ ਬਣਿਆ ਪਿਆ?
ਕੋਈ ਗੱਲ ਨਹੀਂ ਤੇ ਕੋਈ ਚੱਕਰ ਨਹੀਂ ਗਾ, ਇਹ ਸਭ ਗਵਾਹ ਹੀ ਡਾਈ ਜਾਂਦੇ ਆ।
ਅੱਛਾ, ਬਲਕਿ ਕੋਈ ਕਿਸੇ ਤਰ੍ਹਾਂ ਦਾ ਇਹ ਹੈ ਨਹੀਂ ਵੀ ਲੜਾਈ ਲੱਗ ਜੂ ਕਿ ਅਸੀਂ ਭੱਜ ਗਏ ਇੱਥੋਂ ਛੱਡ ਗਏ?
ਨਹੀਂ, ਅਸੀਂ ਤਾਂ ਕੋਈ ਸਮਾਨ ਸਮੂਨ ਨਹੀਂ ਕੱਢਿਆ।
ਅੱਛਾ।
ਸਾਰਾ ਸਮਾਨ ਸਾਡਾ ਇੱਥੇ ਆ, ਅਸੀਂ ਮਿੱਟੀ ਪਾਉਂਦੇ ਹਾਂ।
ਅੱਛਾ।
ਹਾਂਜੀ।
ਇਹ ਕੋਈ ਵੀ ਕਿਸੇ ਤਰ੍ਹਾਂ ਦਾ ਰੋਕ ਟੋਕ?
ਕੋਈ ਰੋਕ ਨਹੀਂ ਜੀ।
ਪਾਕਿਸਤਾਨ ਵੱਲੋਂ ਕੋਈ ਜ਼ਰੂਰਤ ਨਹੀਂ ਹੁੰਦੀ?
ਨਹੀਂ ਜੀ।
ਹਾਂਜੀ, ਅਸੀਂ ਰਾਜਾ ਤਾਲ ਤੋਂ ਬੋਲ ਰਹੇ ਹਾਂ, ਬਾਰਡਰ ਏਰੀਆ। ਸਾਨੂੰ ਪਹਿਲ ਦੇ ਆਧਾਰ ਤੇ ਸਹੂਲਤਾਂ ਪਿੰਡਾਂ ਨੂੰ ਮਿਲਣੀਆਂ ਚਾਹੀਦੀਆਂ ਵਾ, ਕਿਉਂਕਿ ਪਿੱਛੇ ਤੱਕ ਬਾਰਡਰ ਏਰੀਆ ਦਾ ਹੁੰਦਾ ਵਾ, ਇਹ ਸਾਨੂੰ ਇਹਦੇ ਵਿੱਚ ਰੱਖਣਾ ਚਾਹੀਦਾ ਵਾ। ਜਿਵੇਂ ਹੁਣ ਸਾਡੀ ਤਾਰ ਤੋਂ ਗਲੀ ਪੈਲੀ ਸਾਡੀਆਂ ਕਿਸ਼ਤਾਂ ਆਉਂਦੀਆਂ, ਸਾਡੀ ਕਿਸ਼ਤ ਆਈ, ਹੁਣ ਸਾਨੂੰ ਟਾਈਮ ਸਿਰ ਮਿਲੇ, ਜਿਵੇਂ ਉਹਨਾਂ ਨੂੰ ਲੋਕਾਂ ਨੂੰ ਲੋੜ ਆ, ਇੱਦਾਂ ਕਿਸ਼ਤਾਂ ਮਿਲਣੀਆਂ ਚਾਹੀਦੀਆਂ ਟਾਈਮ ਤੋਂ ਟਾਈਮ।
ਮੇਰੇ ਮਗਰ ਤੁਸੀਂ ਵੇਖ ਸਕਦੇ ਹੋ, ਫੈਂਸਿੰਗ ਤਾਰ ਕੁਝ ਗਜ਼ ਦੀ ਦੂਰੀ ਤੇ ਆ ਤੇ ਇਹ ਬਹਾਦਰ ਲੋਕ, ਜਿੱਥੇ ਕਿ ਦੋਵਾਂ ਮੁਲਕਾਂ ਦੇ ਵਿੱਚ ਤਣਾਅ ਵਾਲੀ ਸਥਿਤੀ ਆ, ਪਰ ਇਹ ਨਿਡਰ ਹੋ ਕੇ ਆਪਣਾ ਕੰਮ ਕਰ ਰਹੇ ਨੇ, ਆਪਣੀ ਖੇਤੀ ਕਰ ਰਹੇ ਨੇ। ਕਿਸੇ ਤਰ੍ਹਾਂ ਦਾ ਇਹਨਾਂ ਦੇ ਵਿੱਚ ਸਹਿਮ ਨਹੀਂ ਆ, ਕਿਸੇ ਤਰ੍ਹਾਂ ਦੀ ਕੋਈ ਖੌਫ ਨਹੀਂ ਆ ਇਹਨਾਂ ਲੋਕਾਂ ਦੇ ਵਿੱਚ, ਜਦੋਂ ਕਿ ਪਿੱਛੇ ਬੈਠੇ ਲੋਕੀ ਕਾਫੀ ਜ਼ਿਆਦਾ ਸਹਿਮੇ ਹੋਏ ਨੇ, ਉਹਨਾਂ ਨੂੰ ਲੜਾਈ ਦਾ ਜਿਹੜਾ ਉਹਨਾਂ ਦੇ ਖਤਰਾ ਦੇ ਬੱਦਲ ਜਿਹੜੇ ਮੰਡਰਾ ਰਹੇ ਨੇ, ਪਰ ਇਹਨਾਂ ਲੋਕਾਂ ਦੇ ਹੌਸਲੇ ਕਿੰਨੇ ਬੁਲੰਦ ਨੇ, ਇਹ ਤੁਸੀਂ ਇਹਨਾਂ ਤਸਵੀਰਾਂ ਦੇ ਜ਼ਬਾਨੀ ਵੀ ਵੇਖ ਸਕਦੇ ਹੋ ਕਿ ਵੇਖੋ, ਟਰੈਕਟਰ ਟਰਾਲੇ ਆਪਣੇ ਲਿਆ ਕੇ, ਮਸ਼ੀਨਾਂ ਲਾ ਕੇ ਬਿਲਕੁਲ ਸਰਹੱਦ ਤੋਂ 10 ਫੁੱਟ ਦੂਰੀ, ਤਾਰਾਂ ਦੇ ਉੱਤੋਂ 10 ਫੁੱਟ ਦੀ ਦੂਰੀ ਦੇ ਉੱਤੇ ਜਿਹੜਾ ਵਾ ਇਹ ਆਪਣੇ ਕੰਮ ਕਰ ਰਹੇ ਨੇ।